हो। स्वदेशी समरसता हो। विकसित भारत का आधार। सस्ती शिक्षा, सबको शिक्षा, सबको शिक्षा। समाज के हो दूर विकार।
ਮੈਂ ਰਜਿੰਦਰ ਕੌਰ, Hoshiarpur Focus ਚੈਨਲ ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਨਗਰ ਖੇਲ ਕੁੰਭ ਵੱਲੋਂ ਮੋਨਸਰ ਮੰਦਰ ਮੁਕੇਰੀਆਂ ਵਿਖੇ ਖੋ ਖੋ ਖੇਡ ਮੁਕਾਬਲਾ ਕਰਵਾਇਆ ਗਿਆ। ਪੰਜਾਬ ਵਿੱਚ ਜਿੱਥੇ ਨਸ਼ਿਆਂ ਨੇ ਆਪਣਾ ਪੈਰ ਪਸਾਰ ਲਿਆ ਹੈ, ਉੱਥੇ ਹੀ ਜਿੱਥੇ ਸੰਸਥਾਵਾਂ ਵੱਲੋਂ ਨਸ਼ਿਆਂ ਨੂੰ ਰੋਕਣ ਲਈ ਉਪਰਾਲੇ ਕੀਤੇ ਜਾ ਰਹੇ ਹਨ, ਉੱਥੇ ਹੀ ਅੱਜ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਨਗਰ ਖੇਲ ਕੁੰਭ ਵੱਲੋਂ ਮੋਨਸਰ ਮੰਦਰ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਵੱਖ-ਵੱਖ ਸਕੂਲਾਂ ਦੇ ਖੋ ਖੋ ਦੀ ਖੇਡ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਮੁੱਖ ਤੌਰ ਤੇ ਸਮਾਜ ਸੇਵਕ ਵਿੱਕੀ ਅਰੋੜਾ, ਅੰਕਿਤ ਕੁੰਦਰਾ, ਬੰਟੀ ਸਾਹਨੀ ਆਦਿ ਪਹੁੰਚੇ। ਇਸ ਮੌਕੇ ਤੇ ਵਿੱਕੀ ਅਰੋੜਾ ਹੋਰਾਂ ਨੇ ਕਿਹਾ ਕਿ ਅਖਿਲ ਭਾਰਤੀ ਪਰਿਸ਼ਦ ਨਗਰ ਖੇਲ ਕੁੰਭ ਵੱਲੋਂ ਬੱਚਿਆਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨਾ ਤੇ ਖੇਡ ਮੁਕਾਬਲੇ ਕਰਵਾਉਣਾ ਇੱਕ ਸ਼ਲਾਘਾਯੋਗ ਉਪਰਾਲਾ ਹੈ। ਇਸ ਨਾਲ ਬੱਚਿਆਂ ਦਾ ਧਿਆਨ ਖੇਡਾਂ ਪ੍ਰਤੀ ਰਹਿੰਦਾ ਹੈ ਤੇ ਨਸ਼ਿਆਂ ਤੋਂ ਨੌਜਵਾਨ ਪੀੜ੍ਹੀ ਦਾ ਧਿਆਨ ਹਟਾਉਣ ਲਈ ਪ੍ਰਸ਼ੰਸਾਯੋਗ ਉਪਰਾਲਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਬੱਚਿਆਂ ਦੇ ਖੇਡ ਮੁਕਾਬਲੇ ਕਰਵਾਉਂਦੇ ਰਹਿਣਾ ਚਾਹੀਦਾ ਹੈ, ਜਿਸ ਨਾਲ ਸਾਡੀ ਸਿਹਤ ਫਿੱਟ ਤੇ ਤੰਦਰੁਸਤ ਰਹਿੰਦੀ ਹੈ। ਅੱਗੇ ਦੇਖੋ ਪੂਰੀ ਰਿਪੋਰਟ ਬਿਊਰੋ ਸੁਖਵਿੰਦਰ ਮਹਿਰਾ ਤੇ ਰਮਨ ਤੰਗਰਾਲੀਆ ਦੇ ਨਾਲ। ਜੇਕਰ ਤੁਸੀਂ ਸਾਡਾ Hoshiarpur Focus ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਰੁਕ ਜਾ, ਰੁਕ ਜਾ ਵੀਰੇ, ਬੋਲ ਨਹੀਂ ਕੋ ਰੁਕ ਜਾਣ ਦੋਨੇ ਤੋਂ ਆਊਗਾ ਫਿਰ ਆਵਾਂਗੇ ਭੇਜਾਂਗੇ। ਸ਼ਾਬਾਸ਼ ਮਣੀ, ਸ਼ਾਬਾਸ਼ ਮਣੀ। ਉਹ ਸੁਣੇ ਆ ਗਿਆ।
ਕੋਣੀ ਬੋਲੀ, ਕੋਣੀ ਬੋਲੀ, ਕੋਣੀ ਬੋਲੀ, ਕੋਣੀ ਬੋਲੀ।
ਚਾਚਾ, ਚਾਚਾ, ਸ਼ਾਬਾਸ਼।
ਉਹ ਬੋਲੇ ਤੇ ਨਹੀਂ।
ਕੋਈ ਨਹੀਂ ਬੋਲਣ ਦੇ।
ਆਊਟ, ਆਊਟ, ਆਊਟ।
ਕੌਣ ਹੈ?
ਇਕੱਠੇ ਨਾ ਰਹੋ, ਇਕੱਠੇ ਨਾ ਰਹੋ।
And good afternoon. हाँ जी, मैं राम शरण, इकाई अध्यक्ष, एस पी एन कॉलेज से आपके साथ दो तीन बातें करूंगा जी। सभी प्लीज पीछे वाले शांत हो जाएं जी, लिसन टू मी। बहुमूल्य समय हमारे टूर्नामेंट के लिए टूर्नामेंट के लिए निकाला है। एक बार अपने अपने लिए सभी तालियां बजा दो जी। सबसे पहले मैं विक्की अरोड़ा जी, इनका धन्यवाद करना चाहता हूँ जी, इनका धन्यवाद करना चाहता हूँ कि इन्होंने भी इस कार्यक्रम को संपन्न कराने के। ए बी वी पी, अखिल भारतीय विद्यार्थी परिषद के बारे में कुछ बताऊंगा। हमारा जी ए बी वी पी, अखिल भारतीय विद्यार्थी परिषद, नौ जुलाई।
ਜਿਹੜੇ ਸਾਡੇ ਛੋਟੇ ਛੋਟੇ ਭੈਣ ਭਰਾ ਅੱਜ ਆਏ ਆ ਇੱਥੇ ਖੇਡਣ, ਬਹੁਤ ਖੁਸ਼ੀ ਵਾਲੀ ਗੱਲ ਹੈ ਔਰ ਮੈਂ ਏ ਬੀ ਵੀ ਪੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਇਸ ਤਰ੍ਹਾਂ ਦੇ ਛੋਟੇ ਛੋਟੇ ਜਿਹੜੇ ਖੇਡ ਪ੍ਰੋਗਰਾਮ ਹੈ ਕਰਵਾਉਂਦੇ ਰਹਿਣ, ਜਿਸ ਦੇ ਨਾਲ ਕਿ ਸਾਡੀ ਜਿਹੜੀ ਯੁਵਾ ਪੀੜ੍ਹੀ ਹੈ ਉਹ ਨਸ਼ੇ ਤੋਂ ਦੂਰ ਰਹੇ। ਔਰ ਮੈਂ ਉਮੀਦ ਕਰਦਾ ਹਾਂ ਅਸੀਂ ਸਾਰੇ ਬੱਚੇ, ਸਾਡੇ ਛੋਟੇ ਭੈਣ ਭਰਾ ਵੀਰ, ਅਸੀਂ ਨਸ਼ੇ ਤੋਂ ਹਮੇਸ਼ਾ ਹੀ ਦੂਰ ਰਹਾਂਗੇ, ਆਪਣੇ ਪਰਿਵਾਰ ਦਾ ਧਿਆਨ ਕਰਾਂਗੇ, ਆਪਣੇ ਦੇਸ਼ ਦਾ ਧਿਆਨ ਕਰਾਂਗੇ। ਮੈਂ ਇਹਨਾਂ ਸ਼ਬਦਾਂ ਨਾਲ ਹੀ ਤੁਹਾਨੂੰ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਧੰਨਵਾਦ ਜੀ।
भाई, सभी बच्चों को जरूरत नहीं बैठे जी। सर्टिफिकेट के ऊपर आप अपनी प्रॉपरली नाम मेंशन कर सकते हो, क्योंकि नाम लिखने की प्रॉब्लम किसी बच्चे के, क्योंकि कई बार सेम नाम नहीं, इसलिए सर्टिफिकेट।
ਜੈ ਸ਼੍ਰੀ ਰਾਮ। ਅੱਜ ਬਹੁਤ ਹੀ ਵਧੀਆ ਉਪਰਾਲਾ ਏ ਬੀ ਪੀ ਆਪਣੇ ਏ ਬੀ ਵੀ ਪੀ ਦੀ ਟੀਮ ਵੱਲੋਂ ਮੁਕੇਰੀਆਂ ਵਿੱਚ ਕੀਤਾ ਗਿਆ ਹੈ, ਜਿੱਥੇ ਵਿੱਚ ਸਾਡੇ ਅੰਕਿਤ ਜੀ ਸਾਡੇ ਕੋਲ ਆਏ, ਰਾਮਸ਼ਰਨ ਜੀ ਆਏ ਸੀਗੇ ਇਸ ਬਾਰੇ ਦੱਸਣ ਲਈ ਕਿ ਅੱਜ ਇਹਨਾਂ ਨੇ ਇੱਥੇ ਮੌਨਸੂਨ ਮੰਦਰ ਦੀ ਗਰਾਊਂਡ ਦੇ ਵਿੱਚ ਖੇਲੋ ਇੰਡੀਆ ਦੇ ਤਹਿਤ ਪ੍ਰੋਗਰਾਮ ਖੋ ਖੋ ਦਾ ਕਰਵਾਇਆ ਹੈ, ਜਿਹਦੇ ਵਿੱਚ ਪੰਜ ਛੇ ਟੀਮਾਂ ਨੇ ਸ਼ਿਰਕਤ ਕੀਤੀ ਹੈ ਔਰ ਬਹੁਤ ਬੱਚਿਆਂ ਦਾ ਵੇਖ ਕੇ ਬਹੁਤ ਮਨ ਪ੍ਰਸੰਨ ਹੋਇਆ ਕਿ ਬੱਚਿਆਂ 'ਚ ਖੇਲ ਦਾ ਉਤਸ਼ਾਹ ਹੈਗਾ। ਸਾਡੇ ਕੁਛ ਸਮਾਜ ਦੀ ਕੁਛ ਕਮੀ ਕਹਿ ਲਓ, ਕੁਛ ਸਮੇਂ ਦੀ ਕਮੀ ਕਹਿ ਲਓ ਕਿ ਬੱਚੇ ਉਸ ਪਾਸੇ ਨਹੀਂ ਜਾ ਪਾ ਰਹੇ, ਕਿ ਜਿਹਦੇ ਕਰਕੇ ਉਹਨਾਂ ਦਾ ਰੁਝਾਨ ਗਲਤ ਪਾਸੇ ਵੱਧਦਾ ਹੈ ਜਾਂ ਮੋਬਾਈਲ ਦੇ ਕਰਕੇ ਕਹਿ ਲਓ। ਔਰ ਮੈਂ ਅੱਜ ਬੱਚਿਆਂ 'ਚ ਆਇਆ, ਮੈਨੂੰ ਬੜੀ ਖੁਸ਼ੀ ਹੋਈ ਕਿ ਬੱਚਿਆਂ ਨੂੰ ਕਿੰਨਾ ਚਾਅ ਹੈ ਖੇਲਣ ਦਾ ਔਰ ਇੱਦਾਂ ਦੇ ਛੋਟੇ ਛੋਟੇ ਉਪਰਾਲੇ ਹੁੰਦੇ ਰਹਿਣ ਕਿ ਜਿਹਦੇ ਨਾਲ ਕਿ ਸਾਡੇ ਬੱਚੇ ਨਸ਼ੇ ਤੋਂ ਦੂਰ ਰਹਿਣ, ਆਪਣੇ ਸਮਾਜ ਨਾਲ ਜੁੜੇ ਰਹਿਣ, ਇੱਕ ਦੂਜੇ ਨਾਲ ਉਹਨਾਂ ਦਾ ਪ੍ਰੇਮ ਭਾਵ ਵੱਧਦਾ ਉਹਦੇ ਨਾਲ। ਅਸੀਂ ਇਹਨਾਂ ਸ਼ਬਦਾਂ ਨਾਲ ਧੰਨਵਾਦ ਕਰਦੇ ਹਾਂ ਜੀ। ਧੰਨਵਾਦ ਜੀ, thank you.
ਨਮਸਕਾਰ ਜੀ ਸਾਰਿਆਂ ਨੂੰ। ਮੈਂ ਰਾਮ ਸ਼ਰਨ, ਏ ਬੀ ਵੀ ਪੀ ਇਕਾਈ ਅਧਿਅਕਸ਼ ਐਸ ਪੀ ਐਨ ਕਾਲਜ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ ਜੀ। ਅੱਜ ਬਹੁਤ ਹੀ ਸੋਹਣਾ ਫੰਕਸ਼ਨ ਅਸੀਂ ਮੋਨਸਰ ਮੰਦਿਰ ਮੁਕੇਰੀਆਂ ਵਿੱਚ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਸ਼੍ਰੀਮਾਨ ਅੰਕਿਤ ਕੁੰਦਰ ਕੁੰਦਰਾ ਜੀ ਸਾਡੇ ਕੋਲ ਪਹੁੰਚੇ ਸੀਗੇ, ਸ਼੍ਰੀਮਾਨ ਵਿੱਕੀ ਅਰੋੜਾ ਜੀ ਪਹੁੰਚੇ ਸੀਗੇ, ਸ਼੍ਰੀਮਾਨ ਬੰਟੀ ਸਾਹਨੀ ਜੀ ਪਹੁੰਚੇ ਸੀਗੇ ਔਰ ਬਹੁਤ ਹੀ ਪਿਆਰਾ ਬੱਚਿਆਂ ਨੇ ਸਹਿਯੋਗ ਦਿੱਤਾ, ਜਿਸ ਵਿੱਚ ਐਸ ਪੀ ਐਨ ਕਾਲਜ ਤੋਂ ਚਾਰ ਪੰਜ ਟੀਮਾਂ ਬੱਚਿਆਂ ਦੀਆਂ ਆਈਆਂ ਸੀਗੀਆਂ ਔਰ ਅਸੀਂ ਬਹੁਤ ਅੱਛਾ ਫੰਕਸ਼ਨ ਆਰਗੇਨਾਈਜ਼ ਕੀਤਾ। Thanks to everyone.
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਜੋ ਪ੍ਰੋਗਰਾਮ ਹੈ ਏ ਬੀ ਵੀ ਪੀ ਵੱਲੋਂ ਖੇਲੋ ਭਾਰਤ ਵੱਲੋਂ ਕਰਵਾਇਆ ਗਿਆ ਹੈ, ਜੋ ਕਿ ਬੱਚਿਆਂ ਨੂੰ ਖੋ ਖੋ ਦੇ ਟੂਰਨਾਮੈਂਟ ਦੇ ਵਿੱਚ ਬੁਲਾਇਆ ਗਿਆ ਸੀਗਾ ਅਤੇ ਅਸੀਂ ਆਪਣੀ ਐਨ ਐਸ ਐਸ ਦੀ ਟੀਮ ਲੈ ਕੇ ਆਏ ਹਾਂ ਐਸ ਪੀ ਐਨ ਕਾਲਜ ਦੇ ਵੱਲੋਂ ਅਤੇ ਬਹੁਤ ਹੀ ਅੱਛਾ ਲੱਗਾ। ਬਹੁਤ ਹੀ ਖਾਸ ਪ੍ਰਬੰਧ ਕੀਤਾ ਗਿਆ ਬੱਚਿਆਂ ਵਾਸਤੇ, ਰਿਫਰੈਸ਼ਮੈਂਟ ਦਾ ਪ੍ਰਬੰਧ ਕੀਤਾ ਗਿਆ ਅਤੇ ਇਹਨਾਂ ਦਾ ਇੱਕ ਬਹੁਤ ਹੀ ਵਧੀਆ ਲੱਗਿਆ ਕਿ ਇੱਦਾਂ ਦੇ ਟੂਰਨਾਮੈਂਟ ਕਰਵਾ ਕੇ ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਕਿੱਦਾਂ ਰਹਿਣਾ ਆ, ਨਸ਼ਿਆਂ ਦੇ ਵੱਲ ਨਾ ਜੁੜਨ ਦੇ ਇਹਨਾਂ ਨੇ ਪ੍ਰੇਰਨਾ ਦਿੱਤੀ ਹੈ ਅਤੇ ਬੱਚੇ ਬਹੁਤ ਖੁਸ਼ੀ ਨਾਲ ਖੇਡੇ ਆ, ਬਹੁਤ ਵਧੀਆ ਲੱਗਿਆ ਅਤੇ
ਅਸੀਂ ਗੱਲ ਕਰਾਂਗੇ ਨੌਜਵਾਨ ਪੀੜ੍ਹੀ ਦੀ। ਨੌਜਵਾਨ ਪੀੜ੍ਹੀ ਅੱਜ ਕੱਲ੍ਹ ਲੈ ਕੇ ਜਾ ਰਹੀ ਨਸ਼ੇ ਨੂੰ ਬਹੁਤ ਰੁੱਖ ਕਰ ਰਹੀ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ, ਅਸੀਂ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਵੱਲ ਨਾ ਜਾਓ, ਜ਼ਿਆਦਾ ਤੋਂ ਜ਼ਿਆਦਾ ਖੇਡਾਂ ਵੱਲ ਧਿਆਨ ਦਿਓ, ਕਿਉਂਕਿ ਖੇਡੋਗੇ ਤਾਂ ਆਪਣੀ ਫਿਜ਼ੀਕਲ ਫਿਟਨੈਸ, ਆਪਣੀ ਮੈਂਟਲੀ ਫਿਟਨੈਸ, ਉਹਦੇ ਵੱਲ ਬਹੁਤ ਤੁਹਾਡਾ ਧਿਆਨ ਜਾਏਗਾ। ਨਸ਼ਿਆਂ ਵੱਲ ਨਾ ਜਾਓ, ਸਾਡੀ ਇਹੀ ਗੁਜ਼ਾਰਿਸ਼ ਹੈ ਜੀ।